KURRENT thirteen NEWS ਤੁਹਾਡਾ ਸਵਾਗਤ ਹੈ। ਅੰਮ੍ਰਿਤਸਰ ਭ੍ਰਿਸ਼ਟਾਚਾਰ ਦਾ ਅੱਡਾ ਬਣੇ ਆਰਟੀਓ ਦੇ ਦਫਤਰ ਦੁਪਹਿਰ ਵਿਜੀਲੈਂਸ ਵੱਲੋਂ ਛਾਪੇਮਾਰੀ ਕੀਤੀ ਗਈ। ਵਿਜੀਲੈਂਸ ਬਿਊਰੋ ਅਧਿਕਾਰੀ ਦੇ ਨਾਲ ਪੁਲਿਸ ਅਧਿਕਾਰੀ ਵੱਲੋਂ ਆਰਟੀਓ ਦਫਤਰ ਦੀ ਛਾਪੇਮਾਰੀ ਕੀਤੀ ਗਈ। ਆਰਟੀਓ ਦੇ ਮੁਲਾਜ਼ਮ ਉੱਥੇ ਕੁਰਸੀਆਂ ਛੱਡ ਕੇ ਭੱਜਣ ਭੱਜਦੇ ਦਿਸੇ। ਛਾਪੇਮਾਰੀ ਦੌਰਾਨ ਅਧਿਕਾਰੀ ਵੱਲੋਂ ਆਰਟੀਆਈ ਦੇ ਦਫ਼ਤਰਾਂ ਦੇ ਕੰਪਿਊਟਰ ਦੇ ਨਾਲ ਵੀ ਸਾਰੀ ਜਾਂਚ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਏਸੀਪੀ ਸੁਰਿੰਦਰ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਲਗਾਤਾਰ ਸ਼ਿਕਾਇਤਾਂ ਮਿਲ ਰਹੀਆਂ ਸਨ, ਇੱਥੇ ਭ੍ਰਿਸ਼ਟਾਚਾਰ ਦਾ ਅੱਡਾ ਬਣਿਆ ਹੋਇਆ ਹੈ। ਇਸ ਸੰਬੰਧੀ ਜਾਂਚ ਕਰਨ ਨੂੰ ਪਹੁੰਚੇ ਹਾਂ ਅਤੇ ਛਾਪੇਮਾਰੀ ਦੇ ਦੌਰਾਨ ਵੀ ਖਾਮੀਆਂ ਪਾਈਆਂ ਗਈਆਂ ਹਨ। ਪੰਜਾਬ ਸਰਕਾਰ ਦੇ ਕਲੀਅਰ ਕੱਟ ਆਦੇਸ਼ ਹਨ ਤੇ ਭ੍ਰਿਸ਼ਟਾਚਾਰ ਤੇ ਅਤੇ ਨੂੰ ਨਹੀਂ ਬਖਸ਼ਿਆ ਜਾਏਗਾ। ਦੋਸ਼ੀ ਹੋਵੇਗਾ ਕੋਈ ਨਹੀਂ, ਉਹਨੂੰ ਕਿਸੇ ਨੂੰ ਵੀ ਨਹੀਂ ਬਖਸ਼ਿਆ ਜਾਏਗਾ। ਬਾਈਟ ਏਸੀਪੀ ਸੁਰਿੰਦਰ ਸਿੰਘ ਜੀ। ਧੰਨਵਾਦ।
ਮੇਰੀ ਗੱਲ ਸੁਣੋ, ਆਹ ਜਿਹੜੀ ਰੇਡ ਹੋਈ ਹੈ, ਬੂਹਾ ਬੰਦ ਕਰਕੇ ਮੀਡੀਆ ਸਾਹਮਣੇ ਆਪਾਂ ਅੰਦਰ ਸ਼ੋਰ ਨਹੀਂ ਕਰ ਸਕਦੇ ਆਪਾਂ। ਥੋੜੇ ਸ਼ੋਰ ਇੱਥੇ ਬੂਹਾ ਬੰਦ।
ਫੋਨ ਪਿੱਛੇ ਕਰੀ ਥੋੜਾ।
ਆਵੇ ਸ਼ੋਰ ਤੇ ਆ ਜਾਓ।
ਹਾਂ, ਇੱਧਰ।
ਹੁਣ ਤਾਂ ਮੈਂ ਸੁੱਤੀ ਹੈ।
ਹਾਂਜੀ।
ਉਹ ਬੁਰਾ ਹਾਲ ਹੀ ਆ ਅੰਦਰ ਤੇ ਹੋਰ ਬੁਰਾ ਹਾਲ।
ਨਹੀਂ ਹਾਲੇ ਭਰਾ, ਹਾਲੇ ਤੇ ਕੁਝ ਹੋਇਆ, ਵੈਰੀਫਿਕੇਸ਼ਨ ਨਹੀਂ ਹੋਈ ਹਾਲੇ, ਫੋਟੋ ਕਿੱਥੋਂ ਹੋਣੀ? ਪਹਿਲਾਂ ਵੈਰੀਫਿਕੇਸ਼ਨ।
ਵਧੀਆ ਵਧੀਆ।
ਇੱਥੇ ਡੀਐਸਪੀ ਵਿਜੀਲੈਂਸ ਯੂਨਿਟ ਅੰਮ੍ਰਿਤਸਰ ਚ ਤੈਨਾਤ ਆ। ਅੱਜ ਅਸੀਂ ਸਾਡੀ ਟੀਮ ਨੇ ਚੈਕਿੰਗ ਕੀਤੀ ਹੈ ਜੀ ਆ- ਇੱਥੇ ਆਰਟੀਏ ਦਫਤਰ ਦੇ ਜਿਹੜਾ ਟਰੈਕ ਹੈਗਾ ਇੱਥੇ ਜੀ, ਉਹਦੇ ਵਿੱਚ ਸਾਨੂੰ ਅ, ਕੋਈ ਇਨਫੋਰਮੇਸ਼ਨ ਸੀ ਕਿ ਹੁਣ ਤਾਈਆਂ ਹੈਗੀਆਂ ਨੇ ਜੀ ਕਿ ਉਹਦੇ ਵਿੱਚ ਅ, ਕੋਈ ਅ, ਘਪਲੇਬਾਜ਼ੀ ਚੱਲਦੀ ਹੈ ਜੀ। ਉਹ ਅਸੀਂ ਰਿਕਾਰਡ ਚੈੱਕ ਕਰ ਰਹੇ ਹਾਂ ਜੀ, ਸਾਡੀਆਂ ਟੀਮਾਂ ਜੇ ਰਿਕਾਰਡ ਚੈੱਕ ਕਰ ਰਹੀਆਂ। ਉਸ ਤੋਂ ਬਾਅਦ ਜੋ ਵੀ ਇਹ 'ਚ ਕਲੀਅਰ ਹੋਏਗਾ, ਫਿਰ ਤੁਹਾਨੂੰ ਉਹਦੇ ਬਾਰੇ ਜਾਣਕਾਰੀ ਦੇਵਾਂਗੇ।
ਕੰਪਲੇਂਟ ਸੀ ਮਤਲਬ ਜਿਹੜੀ?
ਨਹੀਂ, ਇਨ ਇਨ ਜਨਰਲ ਕੰਪਲੇਂਟਾਂ ਤੇ ਚੱਲਦੀਆਂ ਰਹਿੰਦੀਆਂ ਜੀ। ਕੰਪਲੇਂਟਾਂ ਤੁਹਾਨੂੰ ਵੀ ਪਤਾ ਹੀ ਹੈ, ਆਰਟੀਏ ਦਫਤਰ ਦੀਆਂ ਕੰਪਲੇਂਟਾਂ ਚੱਲਦੀਆਂ ਹੁੰਦੀਆਂ ਜੀ। ਉਹਦੇ ਸੰਬੰਧੀ ਅਜੇ ਚੈੱਕ ਕਰ ਰਹੇ ਹਾਂ ਜੀ ਰਿਕਾਰਡ ਅਸੀਂ।
ਹੁਣ ਤੱਕ ਕੋਈ ਉਣਤਾਈ ਪਾਈ ਗਈ ਅੱਛਾ ਜੀ।
ਅਸੀਂ ਸਾਰਾ ਰਿਕਾਰਡ ਲਿਆ ਹੋਇਆ ਇਹਨਾਂ ਦਾ, ਅ, ਪਿਛਲੇ ਪਿਛਲੇ ਹਫਤੇ ਦਾ ਵੀ ਚੈੱਕ ਕਰਾਂਗੇ। ਉਹਦੇ ਵਿੱਚ ਜੇ ਕੋਈ ਡਿਸਕ੍ਰਿਪੈਂਸੀ ਪਾਈ ਜਾਏਗੀ, ਫਿਰ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਸਰ, ਜਿਹੜੀ
ਲੋਕਾਂ ਨਾਲ ਗੱਲਬਾਤ ਕੀਤੀ ਜਾ ਰਹੀ ਹੈ ਜੀ ਲੋਕ?
ਲੋਕ ਪਬਲਿਕ ਨੂੰ ਪੁੱਛ ਰਹੇ ਆ ਜੀ, ਉਹ ਬੋਲੇ ਦੱਸ ਰਹੇ ਆ ਜੀ, ਜੋ ਵੀ ਗੱਲਬਾਤ ਆ- ਹੈ ਰਹੀ, ਉਹ ਸਾਰਾ ਆਪਾਂ ਰਿਕਾਰਡ 'ਚ ਲੈ ਕੇ ਆ ਰਹੇ ਹਾਂ ਜੀ।
ਜੀ। ਇਹ ਵੀ ਚੀ- ਇਹ ਵੀ ਚੀਜ਼ ਦੱਸੀ ਜਾ ਰਹੀ ਕਿ ਜਿਹੜੇ ਇਹਨਾਂ ਦੇ ਨਾਲ ਮਿਲੇ ਹੋਏ, ਉਹ ਬਾਹਰ ਹੁਣ ਨਿਕਲ ਚੁੱਕੇ ਨੇ।
ਕੁਛ ਇਹ ਵੀ ਦੋਸ਼ ਲੱਗਦਾ ਕਿ ਜਿਹੜੇ ਸੋ ਕਾਲਡ ਏਜੰਟਸ ਬੈਠੇ ਆ, ਉਹ ਬੜੀ ਲੁੱਟ
ਉਹ ਜਦ
ਜਿਹੜੇ ਬਾਹਰ ਹੁਣ ਨਿਕਲ ਚੁੱਕੇ ਨੇ, ਕੋਈ ਪਲੈਨਿੰਗ ਚ।
ਖਸੁੱਟ ਕਰਦੇ ਜੀ।
ਉਹ ਕੋਈ ਗੱਲ ਨਹੀਂ ਜੀ, ਜਿਹੜਾ ਵੀ ਹੋਏਗਾ ਵਿੱਚ ਆਏਗਾ ਜੀ ਸਾਰਾ ਕੁਝ।
ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਤੁਸੀਂ?
ਅਪੀਲ ਇਹੀ ਹੈ ਜੀ ਵੀ ਕ- ਕੋਈ ਵੀ ਅ, ਜਿਹੜਾ ਵੀ ਬੰਦਾ ਇੱਥੇ ਕੰਮ ਕਰਾਉਣ ਆਉਂਦਾ ਹੈ, ਕਿਸੇ ਕਿਸਮ ਦੀ ਕੋਈ ਰਿਸ਼ਵਤ ਦੇਣ ਦੀ ਲੋੜ ਨਹੀਂ ਹੈ ਔਰ ਸਰਕਾਰ ਦੀਆਂ ਕਲੀਅਰ ਕੱਟ ਇੰਸਟਰਕਸ਼ਨਾਂ ਨੇ ਵੀ ਕਿਸੇ ਵੀ ਲੈਵਲ ਤੇ ਕੋਈ ਵੀ ਰਿਸ਼ਵਤ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਔਰ ਪਬਲਿਕ ਸਿੱਧੇ ਤੌਰ ਤੇ ਆਣ ਕੇ ਕੰਮ ਕਰਾਵੇ, ਆਨਲਾਈਨ ਸਾਰਾ ਅਪਲਾਈ ਹੁੰਦਾ ਹੈ ਔਰ ਆਣ- ਤੇ ਫਿਰ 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 ਉਹਦੇ ਖਿਲਾਫ ਅ, ਮੁਕੱਦਮਾ ਦਰਜ ਕੀਤਾ ਜਾਏਗਾ ਜੀ।
ਜੇ ਕੋਈ ਉਨਤਾਈ ਪਾਈ ਗਈ ਤੇ ਇੱਕ ਵਾਰੀ ਇੰਟਰੋਡਕਸ਼ਨ ਕਰਾ ਦਿਓ ਜੀ, ਆਵਾਜ਼ ਘੱਟ ਗਈ।
ਮੈਂ ਡੀਐਸਪੀ ਸੁਰਿੰਦਰ ਸਿੰਘ ਜੀ, ਮੈਂ ਡੀਐਸਪੀ ਇੱਥੇ ਵਿਜੀਲੈਂਸ ਯੂਨਿਟ ਅੰਮ੍ਰਿਤਸਰ ਤੈਨਾਤ ਹਾਂ ਜੀ।
Thank you.